ਓ ਸਤਿ ਸ੍ਰੀ ਅਕਾਲ ਬਾਬਿਓ, ਕੀ ਹਾਲ ਨੇ ਮੇਰੇ ਭਰਾ, ਸਾਰੇ ਠੀਕ ਠਾਕ? ਲਓ ਜੀ, ਅੱਜ ਨਿੱਕੀ ਜਿਹੀ ਗੱਲਬਾਤ ਕਰਦੇ ਭਰਾਵਾਂ ਨਾਲ। ਇੱਕ ਵੀਡੀਓ ਆਈ ਆ, ਆਈ ਤੇ ਆਪਣੇ ਜ਼ਿਲ੍ਹੇ ਚੋਂ ਹੀ ਆ, ਪਿੰਡ ਨੜਾਂਵਾਲੀ, ਜ਼ਿਲ੍ਹਾ ਗੁਰਦਾਸਪੁਰ ਤੋਂ। ਵੀਡੀਓ ਅਗਲੇ ਬੰਨੇ ਲਾ ਰਿਹਾ ਮੈਂ ਵੀਰ ਦੀ। ਤੇ ਪਤਾ ਲੱਗਾ ਸੀ ਮੈਨੂੰ ਕਿ ਅੱਠ ਨੌ ਵਾਰੀ ਕੋਈ ਟੀਕੇ ਟੂਕੇ ਲਵਾਏ ਸੀ ਬਦਲ ਬਦਲ ਕੇ ਡਾਕਟਰ। ਮੇਰੇ ਵੱਲੋਂ ਦੱਸਿਆ, ਨੰਬਰ ਨੂੰਬਰ ਲਿਆ ਵਿਚਾਰਿਆਂ ਨੇ ਕਦੋਂ, ਨੰਬਰ ਮੈਂ ਦਿੰਦਾ ਨਹੀਂ, ਤੁਹਾਨੂੰ ਪਤਾ। ਮੇਰਾ ਨੰਬਰ ਲਿਆ ਨੇ ਉਹਨਾਂ ਨੇ ਤੇ ਚਲੋ ਗਏ। ਹੁਣ ਵੇਖਿਓ ਸਾਡੇ ਸੱਚੇ ਪਾਤਸ਼ਾਹ ਦੀ ਕਿਰਪਾ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ, ਚਮਤਕਾਰ ਦੇਖੋ ਉਹਨਾਂ ਦਾ ਤੁਸੀਂ, ਕਿ ਚਮਤਕਾਰ ਕਿੱਦਾਂ ਹੁੰਦਾ। ਅੱਠ ਨੌ ਵਾਰੀ ਵਹਿੜ ਨੂੰ ਟੀਕੇ ਭਰਾਏ ਨੇ, ਠੀਕ ਹੈ ਜੀ। ਤੇ ਪਤਾ ਲੱਗਾ ਦਵਾਈ ਦਵੂਈ ਇੱਕ ਅੱਧੀ ਵਾਰੀ ਕਿਤੇ ਪਤਾ ਨਹੀਂ ਭਰਾਈ ਕਿ ਨਹੀਂ, ਪਰ ਇਹ ਆ ਕਿ ਮਸਲਾ ਖਰਾਬ ਹੀ ਹੈ ਨਾ। ਨੰਬਰ ਦਿੱਤਾ, ਚਲੋ ਗਏ, ਚੈੱਕ ਕੀਤਾ ਅੰਦਰ, ਪਹਿਲਾਂ ਦੇਖਿਆ, ਸਹੀ ਲੱਗੀ ਮੈਨੂੰ, ਵਧੀਆ ਲੱਗੀ, ਕੋਈ ਇਨਫੈਕਸ਼ਨ ਨਹੀਂ ਲੱਗੀ। ਤਾਂ ਫਿਰ ਤੁਹਾਡੇ ਵੀਰ ਨੇ ਆਪਣੇ ਦਿਮਾਗ ਨਾਲ, ਆਪਣੇ ਤਰੀਕੇ ਨਾਲ, ਆਪਣੇ ਐਕਸਪੈਰੀਮੈਂਟ ਸੀਮਨ ਛੱਡਿਆ। ਅੱਜ ਉਹ ਵੀਰ ਨੇ ਆਪਣੀ ਗਾਂ ਚੈੱਕ ਕਰਾਈ ਆ ਡਾਕਟਰ ਤੋਂ, ਕਿਉਂਕਿ ਮੈਂ ਨਿੱਕੀ ਜਿਹੀ ਗੱਲ ਪਿੱਛੇ ਉਹਨਾਂ ਕੋਲ ਜਾਣਾ, ਖੇਚਲ ਦੇਣੀ। ਤੁਸੀਂ ਕਹਿੰਦੇ ਕਿ ਤੂੰ ਕਿਉਂ ਨਹੀਂ ਗਿਆ ਢਿੱਲੋਂ ਸਾਹਿਬ? ਟਾਈਮ ਦੀ ਵੀ ਕਮੀ ਆ ਤੇ ਇੱਕ ਥੋੜ੍ਹਾ ਦੂਰ ਵੀ ਆਪਣੇ ਤੋਂ ਨੜਾਂਵਾਲੀ, ਹੈ ਨਾ, ਤੇ ਅਗਲੇ ਨੂੰ ਵੀ ਖੇਚਲ ਪੈਂਦੀ ਇਹ ਚੀਜ਼ ਦੀ। ਚਲੋ ਲਾਗੇ ਡਾਕਟਰ ਆਇਆ, ਚੈੱਕ ਕਰਾ ਲਈ, ਵਧੀਆ ਗੱਲ ਆ। ਅਗਲਿਆਂ ਨੇ ਰਿਪੋਰਟ ਦਿੱਤੀ ਕਿ ਢਿੱਲੋਂ ਸਾਹਿਬ, ਗਾਂ ਵਹਿੜ ਤੁਹਾਡੀ ਨਿਕਲ ਆਈ ਆ। ਬੜੀ ਖੁਸ਼ੀ ਹੋਈ ਯਾਰ ਮਨ ਨੂੰ, ਹੈ ਨਾ। ਤੇ ਬਾਕੀ ਵੀਰ ਭਰਾ ਸਾਡੀਆਂ ਗੱਲਾਂ ਕਰਦੇ ਨੇ ਕਿ ਕਿਵੇਂ ਸਾਡਾ ਦਿਮਾਗ, ਕਿਵੇਂ ਆਪਣੇ ਐਕਸਪੈਰੀਮੈਂਟ ਆ, ਤਰੀਕੇ ਨੇ, ਉਹਦੀ ਦਿੱਤੀ ਹੋਈ ਮੱਤ ਦਿਮਾਗ ਦੇ ਨਾਲ ਇਹ ਚੀਜ਼ਾਂ ਹੁੰਦੀਆਂ ਨੇ। ਤੇ ਬੜੀ ਖੁਸ਼ੀ ਹੁੰਦੀ ਆ ਕਿ ਰਿਪੀਟਰ ਵਹਿੜ ਅੱਜ ਗੱਭਣ ਕੀਤੀ ਆ ਪਿੰਡ ਨੜਾਂਵਾਲੀ ਤੋਂ। ਬਹੁਤੀ ਵੀਡੀਓ ਲੰਬੀ ਨਹੀਂ ਕਰਨੀ। ਬਾਕੀ ਮੇਰੇ ਭਰਾ ਤੁਸੀਂ ਕਮੈਂਟਾਂ 'ਚ ਦੱਸ ਦਿਓ ਕਿਵੇਂ ਆ, ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ, ਸ਼ੇਅਰ ਵੀ ਕਰ ਦਿਓ, ਅਗਾਂਹ ਤੱਕ ਪਹੁੰਚੇ ਕਿਤੇ ਵੀਡੀਓ। ਠੀਕ ਹੈ ਜੀ, ਸੁਣ ਲਿਓ ਵੀਡੀਓ ਮੇਰੇ ਭਰਾ। ਓਕੇ ਜੀ।
ਚੱਲ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਮੈਂ ਅੰਮ੍ਰਿਤਪਾਲ ਸਿੰਘ, ਪਿੰਡ ਨੜਾਂਵਾਲੀ, ਜ਼ਿਲ੍ਹਾ ਗੁਰਦਾਸਪੁਰ। ਤੇ ਇਹ ਭਾਈ ਸਾਡੇ ਕੋਲ ਵਹਿੜ ਹੈ, 4 ਸਾਲਾਂ ਦੀ ਹੋ ਗਈ ਆ ਤੇ ਸਾਲ ਹੋ ਗਿਆ ਭਾਈ ਇਹਨੂੰ ਬਣਾਉਂਦਿਆਂ ਨੂੰ। ਤੇ ਬੜੇ ਡਾਕਟਰ ਸੱਦੀ ਦੇ ਜੇ ਤੇ ਟੀਕਾ ਲਾ ਕੇ ਤੇ ਚੱਲ ਜਾਂਦੇ ਰਹੇ ਆ ਤੇ ਆਖ ਦਿੰਦੇ ਰਹੇ ਵੀ ਵੱਛੀ ਛੋਟੀ ਆ, ਇਹ ਨਹੀਂ ਬਣਨੀ। ਤੇ ਮੇਰੇ ਭਾਈ ਨੇ ਪਿੰਡ ਕੋਟਲੀ ਤੋਂ, ਤੇ ਉਹਨਾਂ ਕੋਲੋਂ ਅਸੀਂ ਮਾਸਟਰ ਢਿੱਲੋਂ ਜੀ ਦਾ ਨੰਬਰ ਲਿਆ ਸੀ ਤੇ ਵੀਡੀਓ ਵੇਖੀ ਦੀਆਂ ਸੀ ਉਹਨਾਂ ਦੀਆਂ, ਤੇ ਫਿਰ ਉਹਨਾਂ ਨਾਲ ਸਾਡਾ ਸੰਪਰਕ ਹੋਇਆ ਤੇ ਫਿਰ ਉਹਨਾਂ ਨੂੰ ਸੱਦਿਆ ਸੀ, ਉਹ ਆਏ ਸੀ। ਤੇ ਭਾਈ ਹੁਣ ਵੱਛੀ ਨੂੰ ਟੀਕਾ ਲਾਇਆ ਸੀ ਉਹਨਾਂ ਨੇ, ਤੇ ਹੁਣ 2 ਮਹੀਨੇ ਹੋ ਗਏ ਜੇ ਤੇ ਚੈੱਕ ਕਰਾਈ ਜੇ ਤੇ ਹੁਣ ਸੂਣ ਵਾਲੀ ਜੇ। ਤੇ ਬਾਕੀ ਸਾਰੀ ਵੀਰ ਜੀ ਗੱਲ ਮਾਈਂਡ ਦੀ ਹੁੰਦੀ ਜੇ, ਤੇ ਬਾਕੀ ਇਹਨਾਂ ਦਾ ਮਾਈਂਡ ਤੇਜ਼ ਆ। ਤੇ ਮੇਰੇ ਵੀਰ ਭਰਾ ਸਪੋਰਟ ਜ਼ਰੂਰ ਕਰਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਸਟਰ ਢਿੱਲੋਂ ਜੀ ਇਹਨਾਂ ਦਾ ਯੂਟਿਊਬ ਚੈਨਲ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।